ਸ਼ਾਇਦ ਚਲੋ ਆਪਦੀ ਥਾਂ ਤੇ ਦਿਮਾਗ ਤਾਂ ਉਹਨਾਂ ਦਾ ਠੀਕ ਆ ਜਿਹੜਾ ਇਹ ਲਾਉਂਦੇ ਆ ਦਿਮਾਗ। ਹੁਣ ਪਿੱਛੇ ਰੱਖਿਆ ਬਾਈ ਟਰੈਕਟਰ ਦੇ ਮਗਰ ਵਜਨ, ਚਾਰ ਪੰਜ ਗੱਟੇ ਨੇ, ਤੇ ਸ਼ਾਇਦ ਇਹ ਖੇਤੀਬਾੜੀ ਕਰਦੇ ਹੋਣਗੇ ਹਨਾ, ਚਾਹੇ ਹੋਰ ਕੋਈ ਕੰਮ ਕਰਦੇ ਹੋਣਗੇ, ਕੁਛ ਵੀ ਕਰਦੇ ਹੋਣ ਬਾਈ, ਚੜ੍ਹ ਨਹੀਂ ਰਿਹਾ ਟਰੈਕਟਰ। ਤੇ ਆਪਦੇ ਦਿਮਾਗ ਨਾਲ ਤਾਂ ਚਲੋ ਇਹ ਸਹੀ ਨੇ, ਦੋ ਤਿੰਨ ਬੰਦੇ ਮੂਹਰੇ ਬਿਠਾਏ ਨੇ ਟਰੈਕਟਰ ਦੇ, ਤੇ ਯਾਨੀ ਕਿ ਟਰੈਕਟਰ ਦੇ ਹੇਠਾਂ ਪੱਥਰ ਰੋੜੇ ਵੀ ਦਿੰਦੇ ਆ, ਟਾਇਰਾਂ ਦੇ ਥੱਲੇ ਵੀ ਚੜ੍ਹ ਜਾਵੇ ਇਹ ਤਾਂ, ਮਗਰ ਹੋਰ ਵੀ ਵਜਨ ਆ ਬਈ, ਲੋਕ ਆ ਖੜ੍ਹ ਖੜ੍ਹ ਦੇਖਦੇ ਆ। ਤੇ ਪਰ ਬਈ ਜੇ ਇਹ ਥੋੜ੍ਹਾ ਜਿਹਾ ਇੱਕ ਦਿਮਾਗ ਲਾਉਣ ਨਾ, ਇਹ ਟਰੈਕਟਰ ਵਗ ਜਾਵੇ। ਜਿਨ੍ਹਾਂ ਨੇ ਹੁਣ ਟਰੈਕਟਰ ਚਾੜ੍ਹਨਾ ਸੀਗਾ ਬਈ, ਉੱਧਰੋਂ ਬੈਕ ਲੈ ਕੇ ਆਉਂਦੇ, ਬੈਕ ਚੜ੍ਹ ਜਾਣਾ ਸੀਗਾ। ਪਹਿਲੀ ਗੱਲ ਤਾਂ ਹੁਣ ਇਹ ਹੁਣ ਜਿਵੇਂ ਇਹ ਟਰੈਕਟਰ ਚਾੜ੍ਹਦੇ ਆ, ਚੜ੍ਹਨਾ ਨਹੀਂ। ਹੁਣ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ, ਇਸ ਵੀਡੀਓ ਦੇ ਵਿੱਚ ਦੇਖੀ ਤੁਰੀ ਜਾਂਦੇ ਹੋ, ਜਿੰਨਾ ਮਰਜ਼ੀ ਬਈ ਮੱਥਾ ਮਾਰ ਲੈਣ, ਮੂਹਰੇ ਪਾਈ ਆ ਰੱਸੀ, ਐਂ ਖਿੱਚਦੇ ਜਿਵੇਂ ਕੋਈ ਬੋਰੀ ਖਿੱਚਣੀ ਹੁੰਦੀ ਹੈਗੀ। ਹੁਣ ਜਿੰਨਾ ਮਰਜ਼ੀ ਬਾਈ ਜ਼ੋਰ ਲਾ ਦੇਣ, ਪਰ ਇਹਨਾਂ ਤੋਂ ਟਰੈਕਟਰ ਨਹੀਂ ਚੜ੍ਹਨਾ ਹੈਗਾ। ਤੇ ਵੀਡੀਓ ਵਧੀਆ ਲੱਗੀ ਤਾਂ ਬਾਈ ਵੀਡੀਓ।